ਸਪੈਸ਼ਲ ਪ੍ਰਾਈਸ 1,35,500 ਰੁਪਏ। Double disc ABS, fully LED light, digital meter, Bluetooth, GPS, ਹਰ ਚੀਜ਼ ਅਵੇਲੇਬਲ ਹੋਏਗੀ ਜੀ TVS Ronin 2025। ਮੈਂ ਸਾਡੇ ਖੰਨਾ ਦੇ MLA ਸਾਹਿਬ, ਸਾਡੇ ਮੰਤਰੀ ਸਾਹਿਬ, ਕੈਬਨਿਟ ਮਿਨਿਸਟਰ ਆਫ ਪੰਜਾਬ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ ਦਾ ਬਹੁਤ ਬਹੁਤ ਮਨ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। Welcome sir, ਜੀ ਆਇਆਂ ਨੂੰ ਸਰ, ਬਹੁਤ ਬਹੁਤ ਉਰੇ ਆਏ ਸਰ। ਔਰ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ। ਔਰ ਖਾਸ ਕਰਕੇ ਸਾਡੇ ਜਿਹੜੇ ਮੀਡੀਆ ਦੇ ਭਰਾ, ਰਿਪੋਰਟਰ ਸਾਡੇ, ਔਰ ਬਹੁਤ ਪੇਸ਼ੈਂਟਲੀ ਤੁਸੀਂ ਵੇਟ ਕੀਤੀ, ਮੈਂ ਤੁਹਾਡਾ ਬਹੁਤ ਬਹੁਤ thank you ਕਹਿਣਾ ਜੀ, ਧੰਨਵਾਦ ਕਰਦਾ। ਅੱਜ TVS motor company ਦੁਨੀਆ ਦੇ ਵਿੱਚ ਜਾਣੀ ਮਾਨੀ ਜਾਂਦੀ ਹੈ ਆਪਣੇ ਸਕੂਟਰ ਔਰ ਮੋਟਰਸਾਈਕਲਾਂ ਲਈ। TVS Jupiter, TVS iQube, TVS Raider, TVS Apache, ਇਹ ਉਹ ਪ੍ਰੋਡਕਟ ਹੈ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਔਰ ਅੱਜ ਅਸੀਂ ਇੱਕ ਐਸੀ ਕੈਟੇਗਰੀ ਦੇ ਵਿੱਚ ਐਂਟਰੀ ਕਰਨ ਜਾ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਨਹੀਂ ਸੀਗੇ, ਔਰ ਉਹ ਹੈ ਸਾਡੀ ਪ੍ਰੀਮੀਅਮ ਕੈਟੇਗਰੀ। 225 ਸੀਸੀ ਦਾ ਅਸੀਂ ਮੋਟਰਸਾਈਕਲ ਲਾਂਚ ਕਰਨ ਜਾ ਰਹੇ ਹਾਂ। ਔਰ ਉਸ ਦੇ ਲਈ ਮੈਂ ਰਿਕੁਐਸਟ ਕਰੂੰਗਾ ਮੰਤਰੀ ਸਾਹਿਬ ਨੂੰ ਕਿ ਉਹ ਪਹਿਲਾਂ ਦੋ ਸ਼ਬਦ ਕਹਿਣ ਔਰ ਉਸ ਤੋਂ ਬਾਅਦ ਅਸੀਂ ਇਹਦੀ ਲਾਂਚਿੰਗ ਕਰਾਂਗੇ ਸਰ।
ਦੂਸਰਾ ਮਾਈਕ ਰਹਿਣ ਦਿਓ ਜੀ।
ਅੱਜ ਸਾਡੇ ਖੰਨਾ ਦੇ ਲਈ ਬਹੁਤ ਵੱਡਾ ਦਿਨ ਹੈ। ਸਾਡੇ ਖੰਨਾ ਦਾ ਬੜਾ ਨਾਮਵਰ ਪਰਿਵਾਰ ਹੈ, ਵਿਜ ਪਰਿਵਾਰ, ਔਰ ਜਿਹੜੇ ਸੁਪਰੀਮ ਮੋਟਰਸ ਦੇ ਓਨਰ ਨੇ, TVS ਦੀ ਏਜੰਸੀ ਦੇ ਓਨਰ ਨੇ, ਜਿਹੜੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਨ੍ਹਾਂ ਨੇ ਬੜਾ ਵੱਡਾ ਨਾਮ ਆਪਣੇ ਅਲੱਗ-ਅਲੱਗ ਫੀਲਡਾਂ ਦੇ ਵਿੱਚ ਜਿਨ੍ਹਾਂ ਨੇ ਨਾਮਨਾ ਕਮਾਇਆ ਹੈ, ਅੱਜ ਉਹ ਆਪਣੀ ਏਰੀਏ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਏਜੰਸੀ ਹੈ, ਉਹਦੇ ਵਿੱਚ ਅੱਜ ਉਹਨਾਂ ਨੇ ਤਿੰਨ ਮੋਟਰਸਾਈਕਲ, ਤਿੰਨ ਨਵੇਂ ਬਾਈਕਸ ਨੇ ਜਿਹੜੇ ਉਹ ਲਾਂਚ ਕੀਤੇ ਨੇ। TVS motor ਦੇ ਜਿਹੜੇ ਇਹ ਨਵੇਂ ਨਵੇਂ ਵਹੀਕਲ ਨੇ ਜਿਹੜੇ ਲਾਂਚ ਹੋਏ ਨੇ। ਸੋ ਮੈਂ ਗੁਰਮੁਖ ਸਿੰਘ ਜੀ ਵਿਜ, ਇਹਨਾਂ ਦੇ ਸਮੂਹ ਪਰਿਵਾਰ ਨੂੰ, ਵਿਜ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ ਦੇ ਨਹੀਂ, ਇਸ ਪਰਿਵਾਰ ਦੇ ਨਾਲ ਮੇਰੇ ਪਿਛਲੇ ਬਹੁਤ ਪੁਰਾਣੇ ਸੰਬੰਧ ਨੇ। 20 ਸਾਲਾਂ ਤੋਂ ਮੈਂ ਖੁਦ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ।